ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਇੱਕ ਬੜੀ ਹੀ ਅਜੀਬ ਘਟਨਾ ਬਾਰੇ ਗੱਲ ਕਰਨੀ ਹੈ। ਇਹ 1932 ਦੀ ਗੱਲ ਹੈ, ਪੱਛਮੀ ਆਸਟ੍ਰੇਲੀਆ ਵਿੱਚ ਵਾਪਰੀ ਸੀ। ਲੋਕ ਇਸ ਨੂੰ ਏਮੂ ਯੁੱਧ ਕਹਿੰਦੇ ਨੇ।
ਹਾਂਜੀ, ਏਮੂ ਯੁੱਧ ਸੁਣਨ ਨੂੰ ਹੀ ਕਿੰਨਾ ਅਜੀਬ ਲੱਗਦਾ ਹੈ ਨਾ?
ਬਿਲਕੁਲ। ਸਾਡੇ ਕੋਲ ਇਸ ਬਾਰੇ ਜਾਣਕਾਰੀ ਵਿਕੀਪੀਡੀਆ ਤੋਂ ਹੈ, ਕੁਝ ਆਸਟ੍ਰੇਲੀਅਨ ਜੀਓਗ੍ਰਾਫਿਕ ਦੇ ਲੇਖਾਂ ਤੋਂ ਤੇ ਹੋਰ ਪੁਰਾਣੇ ਰਿਕਾਰਡਾਂ ਤੋਂ ਵੀ। ਤਾਂ ਆਪਾਂ ਅੱਜ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਆਖਿਰ ਆਸਟ੍ਰੇਲੀਆ ਦੀ ਫੌਜ ਮਸ਼ੀਨ ਗੰਨਾਂ ਲੈ ਕੇ ਇਹ ਵੱਡੇ ਸਾਰੇ ਪੰਛੀ ਈਮੂ ਉਹਨਾਂ ਪਿੱਛੇ ਕਿਉਂ ਪੈ ਗਈ ਸੀ?
ਹਾਂ, ਮਤਲਬ ਕੀ ਹੋਇਆ ਸੀ ਤੇ ਅਸੀਂ ਇਸ ਤੋਂ ਕੀ ਸਿੱਖ ਸਕਦੇ ਹਾਂ?
ਸੱਚੀ ਹੈਰਾਨੀ ਹੁੰਦੀ ਹੈ, ਇੱਕ ਫੌਜੀ ਕਾਰਵਾਈ, ਉਹ ਵੀ ਪੰਛੀਆਂ ਖਿਲਾਫ।
ਬਿਲਕੁਲ, ਇਹ ਉਹਨਾਂ ਘਟਨਾਵਾਂ ਚੋਂ ਹੈ ਜਿਹੜੀਆਂ ਨਾ ਮਤਲਬ ਕਹਾਣੀਆਂ ਵਰਗੀਆਂ ਲੱਗਦੀਆਂ ਨੇ, ਪਰ ਇਹ ਸੱਚ ਹੈ ਤੇ ਇਹ ਸਾਨੂੰ ਦੱਸਦੀ ਹੈ ਕਿ ਜਦੋਂ ਇਨਸਾਨ ਤੇ ਜੰਗਲੀ ਜੀਵ ਉਹ ਆਹਮੋ ਸਾਹਮਣੇ ਆਉਂਦੇ ਨੇ ਤਾਂ ਨਤੀਜੇ ਕਿੰਨੇ ਅਣਕਿਆਸੇ ਹੋ ਸਕਦੇ ਨੇ।
ਅੱਛਾ, ਤਾਂ ਫਿਰ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਗੱਲ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਦੀ ਹੈ। ਬਹੁਤ ਸਾਰੇ ਸਾਬਕਾ ਫੌਜੀਆਂ ਨੂੰ ਨਾ ਪੱਛਮੀ ਆਸਟ੍ਰੇਲੀਆ 'ਚ ਜ਼ਮੀਨਾਂ ਮਿਲੀਆਂ ਖੇਤੀ ਕਰਨ ਲਈ।
ਹਾਂ, ਤੇ ਫਿਰ 1929 ਵਿੱਚ ਆ ਗਈ ਮਹਾਮੰਦੀ, ਬਹੁਤ ਬੁਰਾ ਹਾਲ ਸੀ।
ਉਹਨਾਂ ਨੂੰ ਕਿਹਾ ਗਿਆ ਕਿ ਕਣਕ ਵੱਧ ਉਗਾਓ। ਸਰਕਾਰ ਨੇ ਸਬਸਿਡੀ ਦੇਣ ਦਾ ਵਾਅਦਾ ਵੀ ਕੀਤਾ, ਪਰ ਹਾਂ, ਵਾਅਦਾ ਪੂਰਾ ਨਹੀਂ ਹੋਇਆ।
ਉਹ ਦਿੱਤੀ ਨਹੀਂ।
ਤੇ ਉਸੇ ਵੇਲੇ ਕੀ ਹੋਇਆ ਕਿ ਕੋਈ 20,000 ਈਮੂ ਉਹ ਆਪਣੇ ਪ੍ਰਜਨਨ ਦੇ ਮੌਸਮ ਤੋਂ ਬਾਅਦ ਪ੍ਰਵਾਸ ਕਰ ਰਹੇ ਸਨ।
20,000 ਬਹੁਤ ਜ਼ਿਆਦਾ ਨੇ ਤਾਂ।
ਹਾਂਜੀ, ਤੇ ਉਹਨਾਂ ਨੇ ਦੇਖਿਆ ਕਿ ਖੇਤੀ ਲਈ ਜ਼ਮੀਨ ਸਾਫ਼ ਕੀਤੀ ਹੋਈ ਹੈ, ਪਾਣੀ ਦੇ ਨਵੇਂ ਸਰੋਤ ਬਣੇ ਹੋਏ ਨੇ। ਉਹ ਸਾਰੇ ਕੈਂਪੀਅਨ ਜ਼ਿਲ੍ਹੇ ਦੇ ਖੇਤਾਂ ਵੱਲ ਆ ਗਏ। ਉਹਨਾਂ ਲਈ ਤਾਂ ਸਮਝੋ ਜਿਵੇਂ ਦਾਵਤ ਲੱਗੀ ਹੋਈ ਸੀ।
ਅੱਛਾ, ਮਤਲਬ ਪਾਣੀ ਤੇ ਕਣਕ ਸਭ ਕੁਝ ਮਿਲ ਗਿਆ ਉਹਨਾਂ ਨੂੰ। ਪਰ ਕਿਸਾਨਾਂ ਲਈ ਤਾਂ ਮੁਸੀਬਤ ਖੜ੍ਹੀ ਹੋ ਗਈ ਹੋਣੀ ਹੈ ਨਾ?
ਬਿਲਕੁਲ, ਉਹ ਕਣਕ ਖਾ ਜਾਂਦੇ ਸੀ ਤੇ ਸਭ ਤੋਂ ਵੱਡੀ ਗੱਲ, ਵਾੜਾਂ ਤੋੜ ਦਿੰਦੇ ਸੀ।
ਅੱਛਾ, ਵਾੜਾਂ ਤੋੜਨ ਨਾਲ ਕੀ ਹੁੰਦਾ ਸੀ?
ਵਾੜਾ ਟੁੱਟਣ ਨਾਲ ਨਾ ਫਿਰ ਖਰਗੋਸ਼ ਵਰਗੇ ਹੋਰ ਛੋਟੇ ਜਾਨਵਰ ਵੀ ਅੰਦਰ ਵੜ ਜਾਂਦੇ ਸੀ ਤੇ ਉਹ ਵੀ ਫਸਲ ਖਰਾਬ ਕਰਦੇ ਸੀ।
ਓਹ, ਤਾਂ ਫਿਰ ਕਿਸਾਨ, ਜਿਨ੍ਹਾਂ ਚੋਂ ਕਈ ਪਹਿਲਾਂ ਫੌਜੀ ਰਹਿ ਚੁੱਕੇ ਸੀ, ਉਹਨਾਂ ਨੇ ਕੀ ਕੀਤਾ? ਉਹ ਸਿੱਧਾ ਪਹੁੰਚੇ ਰੱਖਿਆ ਮੰਤਰੀ ਕੋਲ, ਸਰ ਜਾਰਜ ਪੀਅਰਸ, ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਮਦਦ ਚਾਹੀਦੀ ਹੈ, ਸਾਨੂੰ ਮਸ਼ੀਨ ਗੰਨਾਂ ਦਿਓ।
ਮਸ਼ੀਨ ਗੰਨਾਂ? ਸੱਚੀ? ਪੰਛੀਆਂ ਲਈ? ਤੇ ਮੰਤਰੀ ਮੰਨ ਗਿਆ?
ਹੈਰਾਨੀ ਦੀ ਗੱਲ ਹੈ, ਪਰ ਹਾਂ, ਉਹ ਮੰਨ ਗਿਆ। ਸ਼ਾਇਦ ਉਸ ਨੂੰ ਲੱਗਾ ਕਿ ਇਹ ਫੌਜੀਆਂ ਲਈ ਨਿਸ਼ਾਨੇਬਾਜ਼ੀ ਦਾ ਵਧੀਆ ਅਭਿਆਸ ਹੋਵੇਗਾ, ਨਾਲੇ ਲੋਕਾਂ 'ਚ ਚੰਗਾ ਨਾਮ ਵੀ ਬਣੇਗਾ ਕਿ ਕਿਸਾਨਾਂ ਦੀ ਮਦਦ ਕਰ ਰਹੇ ਹਾਂ।
ਅੱਛਾ, ਪਰ ਕੋਈ ਸ਼ਰਤਾਂ ਵੀ ਰੱਖੀਆਂ ਹੋਣਗੀਆਂ?
ਹਾਂ, ਸ਼ਰਤਾਂ ਸੀ। ਫੌਜੀ ਖੁਦ ਗੰਨਾਂ ਚਲਾਉਣਗੇ, ਆਉਣ ਜਾਣ ਦਾ ਖਰਚਾ ਸੂਬਾ ਸਰਕਾਰ ਦੇਵੇਗੀ ਤੇ ਕਿਸਾਨ ਉਹ ਖਾਣਾ ਪੀਣਾ, ਰਹਿਣ ਦਾ ਇੰਤਜ਼ਾਮ ਤੇ ਗੋਲੀਆਂ ਦਾ ਖਰਚਾ ਚੁੱਕਣਗੇ।
ਗੋਲੀਆਂ ਦਾ ਖਰਚਾ ਵੀ ਕਿਸਾਨਾਂ ਸਿਰ?
ਹਾਂਜੀ, ਤੇ ਇੱਕ ਹੋਰ ਗੱਲ, ਇੱਕ ਫੌਕਸ ਮੂਵੀਟੋਨ ਦਾ ਕੈਮਰਾਮੈਨ ਵੀ ਨਾਲ ਭੇਜਿਆ ਗਿਆ, ਪੂਰੀ ਘਟਨਾ ਨੂੰ ਫਿਲਮਾਉਣ ਲਈ।
ਕਮਾਲ ਹੈ। ਤਾਂ ਫਿਰ ਯੁੱਧ ਕਦੋਂ ਸ਼ੁਰੂ ਹੋਇਆ?
2 ਨਵੰਬਰ 1932 ਨੂੰ ਮੇਜਰ CGPW ਮੈਰੀਡਿਥ, ਉਹਦੇ ਕੋਲ ਦੋ ਲੈਵਿਸ ਮਸ਼ੀਨ ਗੰਨਾਂ ਸੀ ਤੇ ਕੋਈ 10,000 ਗੋਲੀਆਂ।
10,000। ਤੇ ਪਹਿਲੇ ਦਿਨ ਕੀ ਬਣਿਆ?
ਪਹਿਲਾਂ ਉਹਨਾਂ ਨੇ ਕੋਈ 50 ਕੁ ਈਮੂ ਦੇਖੇ, ਕੋਸ਼ਿਸ਼ ਕੀਤੀ ਕਿ ਘੇਰਾ ਪਾ ਲਈਏ, ਪਰ ਈਮੂ ਬੜੇ ਚਲਾਕ ਨਿਕਲੇ। ਉਹ ਛੋਟੇ-ਛੋਟੇ ਗਰੁੱਪਾਂ 'ਚ ਵੰਡੇ ਗਏ ਤੇ ਇੰਨੀ ਤੇਜ਼ੀ ਨਾਲ ਭੱਜੇ ਕਿ ਪੁੱਛੋ ਨਾ।
ਤਾਂ ਫਿਰ ਮਾਰੇ ਕਿੰਨੇ ਗਏ?
ਮਸਾਂ ਕੁਛ ਕੁ, ਕੋਈ ਕਹਿੰਦਾ 10-12, ਜ਼ਿਆਦਾ ਨਹੀਂ। ਪਹਿਲੀ ਕੋਸ਼ਿਸ਼ ਤਾਂ ਫੇਲ ਹੀ ਸਮਝੋ।
ਤਾਂ ਫਿਰ ਅੱਗੇ?
4 ਨਵੰਬਰ ਨੂੰ, ਮਤਲਬ 2 ਦਿਨ ਬਾਅਦ, ਮੇਜਰ ਨੇ ਇੱਕ ਡੈਮ ਕੋਲ ਘਾਤ ਲਗਾਈ। ਉੱਥੇ 1000 ਤੋਂ ਵੱਧ ਈਮੂ ਆ ਗਏ।
1000! ਇਸ ਵਾਰ ਤਾਂ ਕੰਮ ਬਣ ਗਿਆ ਹੋਣਾ।
ਉਹਨਾਂ ਨੇ ਸੋਚਿਆ ਤਾਂ ਇਹੀ ਸੀ। ਇੰਤਜ਼ਾਰ ਕੀਤਾ ਕਿ ਨੇੜੇ ਆਣ। ਜਿਵੇਂ ਹੀ ਗੋਲੀ ਚਲਾਈ, ਥੋੜੀ ਦੇਰ ਬਾਅਦ ਹੀ ਇੱਕ ਮਸ਼ੀਨ ਗਨ ਜਾਮ ਹੋ ਗਈ।
ਕੀ? ਜਾਮ ਹੋ ਗਈ?
ਹਾਂਜੀ, ਉਦੋਂ ਤੱਕ ਸਿਰਫ 12 ਪੰਛੀ ਮਰੇ ਸੀ। ਬਾਕੀ ਦੇ ਈਮੂ ਉਹ ਤਾਂ ਫੁਰ ਗਾਇਬ।
ਇਹ ਤਾਂ ਬੜੀ ਬੇਇੱਜ਼ਤੀ ਵਾਲੀ ਗੱਲ ਹੋ ਗਈ ਫੌਜ ਲਈ।
ਬਿਲਕੁਲ। ਫਿਰ ਮੈਰੀਡਿਥ ਨੇ ਇੱਕ ਹੋਰ ਜੁਗਾੜ ਲਾਇਆ। ਟਰੱਕ ਉੱਤੇ ਮਸ਼ੀਨ ਗਨ ਰੱਖ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਫਿਲਮਾਂ ਵਾਂਗ।
ਹਾਂ, ਪਰ ਅਸਲ ਜ਼ਿੰਦਗੀ ਫਿਲਮਾਂ ਵਰਗੀ ਨਹੀਂ ਹੁੰਦੀ। ਟਰੱਕ ਈਮੂ ਜਿੰਨਾ ਤੇਜ਼ ਭੱਜ ਨਹੀਂ ਸਕਦਾ ਸੀ, ਉੱਤੋਂ ਰਸਤਾ ਇੰਨਾ ਖਰਾਬ ਸੀ ਕਿ ਨਿਸ਼ਾਨਚੀ ਨਿਸ਼ਾਨਾ ਹੀ ਨਹੀਂ ਲਾ ਪਾ ਰਿਹਾ ਸੀ। ਪਰ ਮਾਰੇ ਗਏ ਈਮੂਆਂ ਦੀ ਗਿਣਤੀ ਬਹੁਤ ਘੱਟ ਸੀ। ਕੋਈ ਕਹਿੰਦਾ 50, ਕੋਈ 200 ਤੱਕ। ਕਿਸਾਨਾਂ ਨੇ ਥੋੜਾ ਵਧਾ ਕੇ 500 ਵੀ ਕਿਹਾ, ਪਰ ਪੱਕਾ ਪਤਾ ਨਹੀਂ।
2500 ਗੋਲੀਆਂ ਤੇ ਸਿਰਫ 50-200 ਈਮੂ, ਇਹ ਤਾਂ ਬਹੁਤ ਹੀ ਮਾੜਾ ਹਿਸਾਬ ਹੈ।
ਹਾਂਜੀ, ਪਰ ਮੇਜਰ ਮੈਰੀਡਿਥ ਨੇ ਪਤਾ ਕੀ ਕਿਹਾ ਬਾਅਦ ਵਿੱਚ? ਉਹ ਕਹਿੰਦਾ ਈਮੂ ਤਾਂ ਜ਼ੁਲੂ ਯੋਧਿਆਂ ਵਰਗੇ ਨੇ।
ਕੀ ਮਤਲਬ?
ਕਹਿੰਦਾ ਜਿਵੇਂ ਜ਼ੁਲੂ ਯੋਧੇ ਬਹਾਦਰ ਹੁੰਦੇ ਨੇ, ਉਵੇਂ ਹੀ ਈਮੂ ਗੋਲੀਆਂ ਸਹਿ ਜਾਂਦੇ ਨੇ। ਉਹਨਾਂ ਦੀ ਚਾਲ ਐਸੀ ਹੈ ਕਿ ਉਹਨਾਂ ਤੇ ਨਿਸ਼ਾਨਾ ਲਾਉਣਾ ਔਖਾ ਹੈ। ਕਹਿੰਦਾ ਉਹ ਮਸ਼ੀਨ ਗੰਨਾਂ ਦਾ ਸਾਹਮਣਾ ਟੈਂਕਾਂ ਵਾਂਗ ਕਰ ਸਕਦੇ ਨੇ।
ਟੈਂਕਾਂ ਵਾਂਗ? ਪੰਛੀਆਂ ਨੂੰ ਟੈਂਕ?
ਹਾਂ, ਤੇ ਇੱਕ ਪੰਛੀ ਵਿਗਿਆਨੀ ਸੀ ਡੋਮਿਨਿਕ ਸਰਵੈਂਟੀ, ਉਸਨੇ ਕਿਹਾ ਕਿ ਈਮੂ ਕਮਾਂਡ ਨੇ ਤਾਂ ਗੁਰੀਲਾ ਰਣਨੀਤੀਆਂ ਅਪਣਾਈਆਂ ਹੋਈਆਂ ਨੇ।
ਵਾਹ, ਗੁਰਿੱਲਾ ਯੁੱਧ, ਉਹ ਵੀ ਈਮੂਆਂ ਵੱਲੋਂ। ਪਰ ਮੀਡੀਆ ਨੇ ਕੀ ਕਿਹਾ?
ਮੀਡੀਆ 'ਚ ਤਾਂ ਖੂਬ ਮਜ਼ਾਕ ਉੱਡਿਆ। ਕਹਿਣ ਲੱਗੇ ਇਹ ਕੀ ਡਰਾਮਾ ਹੈ, ਫੌਜ ਪੰਛੀਆਂ ਤੋਂ ਹਾਰ ਗਈ। ਆਸਟ੍ਰੇਲੀਆ ਦੀ ਸੰਸਦ 'ਚ ਵੀ ਇਸ ਤੇ ਬਹਿਸ ਹੋਈ। ਨਵੰਬਰ ਨੂੰ ਰੱਖਿਆ ਮੰਤਰੀ ਨੇ ਹੁਕਮ ਦੇ ਦਿੱਤਾ ਕਿ ਬਸ ਕਰੋ, ਫੌਜੀਆਂ ਤੇ ਗੰਨਾਂ ਨੂੰ ਵਾਪਸ ਬੁਲਾ ਲਿਆ ਗਿਆ।
ਪਰ ਈਮੂ ਤਾਂ ਉੱਥੇ ਹੀ ਸੀ, ਉਹਨਾਂ ਦੇ ਹਮਲੇ ਰੁਕੇ?
ਨਹੀਂ, ਬਿਲਕੁਲ ਨਹੀਂ। ਹਮਲੇ ਜਾਰੀ ਰਹੇ। ਕਿਸਾਨ ਫਿਰ ਪਰੇਸ਼ਾਨ, ਉਹਨਾਂ ਨੇ ਦੁਬਾਰਾ ਮਦਦ ਮੰਗੀ। ਇਸ ਵਾਰ ਸੂਬੇ ਦੇ ਮੁੱਖ ਮੰਤਰੀ ਨੇ ਵੀ ਜ਼ੋਰ ਪਾਇਆ।
ਤਾਂ ਫਿਰ ਦੁਬਾਰਾ ਭੇਜੀ ਫੌਜ?
ਹਾਂ, ਰੱਖਿਆ ਮੰਤਰੀ ਨੇ 12 ਨਵੰਬਰ ਨੂੰ ਫਿਰ ਇਜਾਜ਼ਤ ਦੇ ਦਿੱਤੀ। ਮੈਰੀਡਿਥ ਨੂੰ ਦੁਬਾਰਾ ਭੇਜਿਆ ਗਿਆ।
ਅੱਛਾ, ਇਸ ਵਾਰ ਕੁਝ ਫਰਕ ਪਿਆ?
ਹਾਂ, ਇਸ ਵਾਰ ਥੋੜੀ ਜ਼ਿਆਦਾ ਸਫਲਤਾ ਮਿਲੀ ਜੇ ਆਪਾਂ ਕਹਿ ਸਕੀਏ। 10 ਦਸੰਬਰ ਨੂੰ ਜਦੋਂ ਵਾਪਸ ਆਇਆ ਤਾਂ ਮੈਰੀਡਿਥ ਨੇ ਦਾਅਵਾ ਕੀਤਾ ਕਿ ਉਸਨੇ 9860 ਗੋਲੀਆਂ ਨਾਲ 986 ਈਮੂ ਮਾਰੇ ਨੇ।
986!
ਇਹ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨੇ। ਪਰ ਗੋਲੀਆਂ ਵੀ ਤਾਂ ਬਹੁਤ ਲੱਗੀਆਂ, ਹਰ ਈਮੂ ਪਿੱਛੇ 10 ਗੋਲੀਆਂ।
ਬਿਲਕੁਲ, ਔਸਤਨ 10 ਗੋਲੀਆਂ ਪ੍ਰਤੀ ਈਮੂ। ਤੇ ਉਸਨੇ ਇਹ ਵੀ ਕਿਹਾ ਕਿ ਕੋਈ 2500 ਹੋਰ ਈਮੂ ਜ਼ਖਮੀ ਹੋ ਕੇ ਮਰ ਗਏ ਹੋਣਗੇ, ਪਰ ਇਹ ਅੰਕੜਾ, ਮਤਲਬ ਇਸ ਤੇ ਥੋੜਾ ਸ਼ੱਕ ਹੈ।
ਤਾਂ ਇਸ ਦੂਜੀ ਕੋਸ਼ਿਸ਼ ਤੋਂ ਬਾਅਦ ਕੀ ਹੋਇਆ? ਕੀ ਸਰਕਾਰ ਨੇ ਅੱਗੇ ਵੀ ਫੌਜ ਭੇਜੀ?
ਨਹੀਂ, ਇਸ ਪੂਰੇ ਤਮਾਸ਼ੇ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਬਸ ਹੁਣ ਫੌਜੀ ਮਦਦ ਨਹੀਂ ਮਿਲੇਗੀ।
ਤਾਂ ਫਿਰ ਹੱਲ ਕੀ ਕੱਢਿਆ? ਈਮੂਆਂ ਨੂੰ ਕਿਵੇਂ ਰੋਕਿਆ?
ਉਹਨਾਂ ਨੇ ਇਨਾਮ ਪ੍ਰਣਾਲੀ, ਬਾਉਂਟੀ ਸਿਸਟਮ ਜਾਰੀ ਰੱਖੀ, ਜਿਹੜੀ 1923 ਤੋਂ ਚੱਲ ਰਹੀ ਸੀ। ਮਤਲਬ ਜਿਹੜਾ ਬੰਦਾ ਈਮੂ ਮਾਰੇਗਾ, ਉਸ ਨੂੰ ਸਰਕਾਰ ਪੈਸੇ ਦੇਵੇਗੀ।
ਅੱਛਾ, ਇਹ ਕੰਮ ਕੀਤਾ।
ਹਾਂ, ਇਹ ਜ਼ਿਆਦਾ ਕਾਰਗਰ ਸਾਬਤ ਹੋਇਆ। 1934 'ਚ ਸਿਰਫ 6 ਮਹੀਨਿਆਂ 'ਚ 57,000 ਤੋਂ ਵੱਧ ਇਨਾਮਾਂ ਦਾ ਦਾਅਵਾ ਕੀਤਾ ਗਿਆ।
57,000! ਫੌਜ ਨਾਲੋਂ ਤਾਂ ਇਹ ਤਰੀਕਾ ਬਹੁਤ ਬਿਹਤਰ ਰਿਹਾ।
ਬਿਲਕੁਲ, ਤੇ ਨਾਲ ਹੀ ਵਾੜਬੰਦੀ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਲੰਬੀਆਂ ਤੇ ਮਜ਼ਬੂਤ ਵਾੜਾਂ ਲਗਾਈਆਂ ਗਈਆਂ ਤਾਂ ਕਿ ਈਮੂ ਖੇਤਾਂ 'ਚ ਦਾਖਲ ਹੀ ਨਾ ਹੋ ਸਕਣ।
ਇਹ ਘਟਨਾ ਤਾਂ ਫਿਰ ਬੜੀ ਮਸ਼ਹੂਰ ਹੋ ਗਈ ਹੋਣੀ।
ਹਾਂਜੀ, ਬਹੁਤ। ਕੁਝ ਕੁਦਰਤ ਪ੍ਰੇਮੀਆਂ ਨੇ ਇਸ ਦੀ ਆਲੋਚਨਾ ਵੀ ਕੀਤੀ, ਕਿਹਾ ਕਿ ਇਹ ਦੁਰਲੱਭ ਈਮੂਆਂ ਦਾ ਖਾਤਮਾ ਹੈ। ਪਰ ਆਮ ਤੌਰ ਤੇ ਇਹ ਆਸਟ੍ਰੇਲੀਆ ਦੀਆਂ ਲੋਕ ਕਥਾਵਾਂ ਦਾ ਹਿੱਸਾ ਬਣ ਗਈ। ਇਸ ਤੇ ਗਾਣੇ ਬਣੇ, ਫਿਲਮਾਂ ਬਣਾਉਣ ਦੀਆਂ ਗੱਲਾਂ ਹੋਈਆਂ।
ਤਾਂ ਫਿਰ ਅਖੀਰ 'ਚ ਆਪਾਂ ਕੀ ਕਹਿ ਸਕਦੇ ਹਾਂ ਸਾਰੀ ਕਹਾਣੀ ਬਾਰੇ?
ਦੇਖੋ, ਇਹ ਇਤਿਹਾਸ ਦਾ ਇੱਕ ਬਹੁਤ ਹੀ ਅਜੀਬ ਤੇ ਹਾਸੋਹੀਣਾ ਜਿਹਾ ਪੰਨਾ ਹੈ। ਇੱਕ ਪਾਸੇ ਆਧੁਨਿਕ ਫੌਜ ਮਸ਼ੀਨ ਗਨਾਂ ਨਾਲ ਲੈਸ, ਦੂਜੇ ਪਾਸੇ ਕੁਦਰਤ ਦੀ ਇੱਕ ਤਾਕਤ, ਚਾਲਾਕ ਤੇਜ਼ ਰਫ਼ਤਾਰ ਪੰਛੀ, ਤੇ ਨਤੀਜਾ ਪੰਛੀਆਂ ਨੇ ਫੌਜ ਨੂੰ ਇੱਕ ਤਰ੍ਹਾਂ ਨਾਲ ਰੋਕ ਦਿੱਤਾ।
ਹਾਂ, ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਨਸਾਨੀ ਕੋਸ਼ਿਸ਼ਾਂ ਦੀ ਵੀ ਇੱਕ ਹੱਦ ਹੁੰਦੀ ਹੈ। ਕੁਦਰਤ ਦਾ ਜਵਾਬ ਕਈ ਵਾਰ ਸਾਡੀ ਸੋਚ ਤੋਂ ਬਿਲਕੁਲ ਵੱਖਰਾ ਹੁੰਦਾ ਹੈ ਨਾ?
ਬਿਲਕੁਲ, ਤੇ ਇਹ ਸਵਾਲ ਵੀ ਪੈਦਾ ਕਰਦੀ ਹੈ ਕਿ ਅਸੀਂ ਕਿਸ ਨੂੰ ਕੀੜਾ ਜਾਂ ਪਰੇਸ਼ਾਨੀ ਵਾਲਾ ਜੀਵ ਮੰਨਦੇ ਹਾਂ ਤੇ ਉਹਨਾਂ ਨਾਲ ਨਜਿੱਠਣ ਲਈ ਕਿਹੜੇ ਤਰੀਕੇ ਸਹੀ ਨੇ। ਕੀ ਹਰ ਵਾਰ ਤਾਕਤ ਦਾ ਇਸਤੇਮਾਲ ਹੀ ਜਵਾਬ ਹੁੰਦਾ ਹੈ?
ਸਹੀ ਗੱਲ ਹੈ। ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਮੇਰੇ ਦਿਮਾਗ 'ਚ ਆ ਰਿਹਾ ਹੈ, ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ।
ਹਾਂਜੀ, ਦੱਸੋ।
ਕਿ ਇਹ ਏਮੂ ਯੁੱਧ ਵਰਗੀਆਂ ਘਟਨਾਵਾਂ ਸਿਰਫ ਬੀਤੇ ਦੀਆਂ ਅਜੀਬ ਕਹਾਣੀਆਂ ਨੇ, ਜਾਂ ਕਿ ਅਸੀਂ ਅੱਜ ਵੀ ਜਾਣੇ ਅਣਜਾਣੇ ਵਿੱਚ ਵਾਤਾਵਰਣ ਨਾਲ, ਜੰਗਲੀ ਜੀਵਾਂ ਨਾਲ ਅਜਿਹੇ ਸੰਘਰਸ਼ਾਂ ਵਿੱਚ ਉਲਝ ਸਕਦੇ ਹਾਂ ਜਿਨ੍ਹਾਂ ਦੇ ਨਤੀਜੇ ਅਸੀਂ ਸ਼ਾਇਦ ਪੂਰੀ ਤਰ੍ਹਾਂ ਸਮਝਦੇ ਹੀ ਨਹੀਂ?
ਬਹੁਤ ਵਧੀਆ ਸਵਾਲ ਹੈ। ਸੋਚਣ ਵਾਲੀ ਗੱਲ ਹੈ ਕਿ ਕਿਤੇ ਅਸੀਂ ਅੱਜ ਵੀ ਅਜਿਹੀਆਂ ਗਲਤੀਆਂ ਤਾਂ ਨਹੀਂ ਕਰ ਰਹੇ।
ਬਿਲਕੁਲ। ਇਸੇ ਸੋਚ ਨਾਲ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ। ਅਗਲੀ ਵਾਰ ਫਿਰ ਮਿਲਾਂਗੇ।